ਅੱਜ ਆਪਾਂ ਨਾ ਸੈਂਕੜੇ ਲੋਕਾਂ ਦੇ retirement ਤਜਰਬਿਆਂ ਚੋਂ ਕੁਝ ਖਾਸ ਸਬਕ ਕੱਢ ਕੇ ਉਹਨਾਂ ਤੇ ਗੱਲ ਕਰ ਰਹੇ ਹਾਂ। ਮਕਸਦ ਇਹੀ ਹੈ ਕਿ ਉਹ ਨੁਕਤੇ ਸਮਝੀਏ ਜੋ ਇੱਕ ਚੰਗੀ, ਮਤਲਬ ਖੁਸ਼ਹਾਲ retirement ਲਈ ਜ਼ਰੂਰੀ ਨੇ।
ਹਾਂਜੀ, ਬਿਲਕੁਲ। ਇਹ ਸਫ਼ਰ ਸਿਰਫ ਪੈਸੇ ਧੇਲੇ ਦਾ ਹੀ ਨਹੀਂ, ਇਹ ਤਾਂ ਜ਼ਿੰਦਗੀ ਦੇ ਇੱਕ ਨਵੇਂ ਸੰਤੁਸ਼ਟ ਪੜਾਅ ਬਾਰੇ ਹੈ। ਚਲੋ ਫਿਰ ਦੇਖਦੇ ਹਾਂ ਕਿਹੜੀਆਂ ਅਹਿਮ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ।
ਸਭ ਤੋਂ ਪਹਿਲੀ ਗੱਲ ਜਿਹੜੀ ਵਾਰ-ਵਾਰ ਸਾਹਮਣੇ ਆਈ, ਉਹ ਇਹ ਹੈ ਕਿ ਕਿਸੇ ਚੀਜ਼ ਤੋਂ ਭੱਜ ਕੇ ਨਹੀਂ Reitre ਹੋਣਾ, ਸਗੋਂ ਕਿਸੇ ਚੀਜ਼ ਵੱਲ ਜਾਣ ਲਈ Reitre ਹੋਵੋ। ਮਤਲਬ ਅ, ਸਿਰਫ ਕੰਮ ਛੱਡ ਦੇਣਾ ਕਾਫੀ ਨਹੀਂ ਹੈ।
ਹੂੰ ਹੂੰ
retirement 'ਚ ਕੋਈ ਮਕਸਦ, ਕੋਈ ਰੁਝੇਵਾਂ ਚਾਹੀਦਾ, ਕੋਈ ਸ਼ੌਕ, ਘੁੰਮਣਾ ਫਿਰਨਾ, ਵਲੰਟੀਅਰਿੰਗ, ਕੁਝ ਵੀ।
ਇਹ ਬਹੁਤ ਜ਼ਰੂਰੀ ਗੱਲ ਹੈ, ਇੱਕ ਮਕਸਦ ਦਾ ਹੋਣਾ, ਕਿ ਜਿਨ੍ਹਾਂ ਕੋਲ ਕੋਈ ਟੀਚਾ ਨਹੀਂ ਸੀ ਨਾ, ਉਹ ਅਕਸਰ ਸ਼ੁਰੂ 'ਚ ਥੋੜਾ ਗੁਆਚਿਆ ਜਿਹਾ ਮਹਿਸੂਸ ਕਰਦੇ ਸੀ।
ਸਹੀ ਗੱਲ ਹੈ। ਤੇ ਇਸ ਨਾਲ ਨਾ ਸਿਰਫ ਜ਼ਿੰਦਗੀ ਦਿਲਚਸਪ ਰਹਿੰਦੀ ਹੈ, ਸਗੋਂ ਸਿਹਤ ਤੇ ਵੀ ਚੰਗਾ ਅਸਰ ਪੈਂਦਾ ਹੈ, ਮਾਨਸਿਕ ਵੀ ਤੇ ਸਰੀਰਕ ਵੀ।
ਹਾਂਜੀ, ਤੇ ਉਹ ਮਕਸਦ ਕੋਈ ਬਹੁਤ ਵੱਡਾ ਹੋਣਾ ਵੀ ਜ਼ਰੂਰੀ ਨਹੀਂ, ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਬਹੁਤ ਮਾਇਨੇ ਰੱਖਦੀਆਂ।
ਬਿਲਕੁਲ। ਅੱਛਾ, ਅਗਲਾ ਨੁਕਤਾ, ਇਹ ਵੀ ਬਹੁਤ ਅਹਿਮ ਹੈ। ਸਿਹਤ ਹੀ ਸਭ ਤੋਂ ਵੱਡੀ ਦੌਲਤ ਹੈ। ਕਹਿਣ ਨੂੰ ਤਾਂ ਸਧਾਰਨ ਗੱਲ ਲੱਗਦੀ ਹੈ, ਪਰ retirement 'ਚ ਇਹਦੀ ਅਹਿਮੀਅਤ
ਹੂੰ ਹੋਰ ਵੱਧ ਜਾਂਦੀ ਹੈ।
ਸਹੀ ਗੱਲ ਹੈ। ਪੈਸਾ ਭਾਵੇਂ ਜਿੰਨਾ ਮਰਜ਼ੀ ਹੋਵੇ, ਜੇ ਸਿਹਤ ਠੀਕ ਨਹੀਂ।
ਹਾਂ, ਫਿਰ ਉਸ ਪੈਸੇ ਦਾ ਕੀ ਫਾਇਦਾ? ਉਸ ਨੂੰ ਮਾਣਨਾ ਵੀ ਤਾਂ ਹੈ ਨਾ। ਇਸ ਲਈ ਰੋਜ਼ਾਨਾ ਥੋੜੀ ਸੈਰ, ਖਾਣ ਪੀਣ ਦਾ ਧਿਆਨ, ਚੈੱਕਅਪ, ਆਪਣਾ ਖਿਆਲ ਰੱਖਣਾ ਬਹੁਤ ਬਹੁਤ ਜ਼ਰੂਰੀ ਹੈ। ਇਹ ਇੱਕ ਨਿਵੇਸ਼ ਹੈ।
ਹਾਂਜੀ, ਤੇ ਖਾਸ ਕਰਕੇ ਜਿਵੇਂ-ਜਿਵੇਂ ਉਮਰ ਵੱਧਦੀ ਹੈ, ਸਰੀਰ ਨੂੰ ਹਿਲਾਉਂਦੇ ਜੁਲਾਉਂਦੇ ਰਹਿਣਾ ਦਿਮਾਗ ਲਈ ਵੀ ਚੰਗਾ। ਛੋਟੀਆਂ-ਛੋਟੀਆਂ ਆਦਤਾਂ ਵੀ ਨਾ ਲੰਬੇ ਸਮੇਂ 'ਚ ਬਹੁਤ ਫਰਕ ਪਾਉਂਦੀਆਂ ਨੇ।
ਹੁਣ ਇੱਕ ਹੋਰ ਪਹਿਲੂ ਤੇ ਆਉਂਦੇ ਹਾਂ, ਮਨੋਵਿਗਿਆਨ ਵਾਲਾ। ਇਹ ਗੱਲ ਕਾਫੀ ਹੈਰਾਨ ਕਰਦੀ ਹੈ ਕਿ retirement ਨੂੰ ਦਸ ਪਰਸੈਂਟ ਵਿੱਤੀ ਤੇ ਨੱਬੇ ਪਰਸੈਂਟ ਮਨੋਵਿਗਿਆਨਿਕ ਮੰਨਿਆ ਜਾਂਦਾ ਹੈ।
ਅੱਛਾ, ਨੱਬੇ ਪਰਸੈਂਟ? ਹਾਂਜੀ, ਪੈਸੇ ਦੀ ਪਲੈਨਿੰਗ ਤਾਂ ਚਲੋ ਜ਼ਰੂਰੀ ਹੈ ਹੀ ਹੈ, ਉਹ ਤਾਂ ਬੁਨਿਆਦ ਹੈ, ਪਰ ਅਸਲ ਚੁਣੌਤੀ ਅਕਸਰ ਮਾਨਸਿਕ ਹੁੰਦੀ ਹੈ। ਜਿਵੇਂ ਕੰਮ ਤੋਂ ਬਿਨਾਂ ਰੋਜ਼ ਦੀ ਰੂਟੀਨ ਕਿਵੇਂ ਬਣਾਉਣੀ, ਖਰਚ ਕਰਨ ਦੀ ਆਦਤ ਕਿਵੇਂ ਬਦਲਣੀ, ਸਮਾਜਿਕ ਤਬਦੀਲੀਆਂ ਨੂੰ ਕਿਵੇਂ ਕਬੂਲਣਾ।
ਹੂੰ ਇਹ ਬਹੁਤ ਵੱਡਾ ਬਦਲਾਵ ਹੁੰਦਾ ਹੈ ਜ਼ਿੰਦਗੀ 'ਚ। ਤਾਂ ਫਿਰ ਵਿੱਤੀ ਯੋਜਨਾ ਦੇ ਨਾਲ-ਨਾਲ ਇਸ ਮਾਨਸਿਕ ਬਦਲਾਅ ਲਈ ਵੀ ਤਿਆਰ ਰਹਿਣਾ ਪੈਂਦਾ ਹੈ। ਸ਼ਾਇਦ ਪਹਿਲਾਂ ਹੀ ਸੋਚਣਾ ਪਵੇਗਾ ਕਿ ਸਮਾਂ ਕਿਵੇਂ ਬਿਤਾਉਣਾ, ਕਿਹੜੇ ਲੋਕਾਂ ਨਾਲ ਜੁੜੇ ਰਹਿਣਾ।
ਬਿਲਕੁਲ, ਇਹ ਤਿਆਰੀ ਬਹੁਤ ਮਦਦ ਕਰਦੀ ਹੈ। ਅੱਛਾ, ਹੁਣ ਥੋੜਾ ਵਿੱਤੀ ਪਾਸੇ ਮੁੜਦੇ ਹਾਂ। ਇੱਕ ਖਾਸ ਸਲਾਹ, ਖਾਸ ਕਰ ਕੈਨੇਡਾ ਵਾਲਿਆਂ ਲਈ। ਦੇਖੋ, ਜ਼ਿਆਦਾਤਰ ਲੋਕਾਂ ਲਈ ਨਾ C P P ਯਾਨੀ ਕੈਨੇਡੀਅਨ ਪੈਨਸ਼ਨ ਪਲਾਨ ਨੂੰ ਸੱਤਰ ਸਾਲ ਦੀ ਉਮਰ ਤੱਕ ਦੇਰੀ ਨਾਲ ਲੈਣਾ ਫਾਇਦੇਮੰਦ ਹੋ ਸਕਦਾ ਹੈ।
ਅੱਛਾ, ਪੈਂਹਠ ਦੀ ਬਜਾਏ ਸੱਤਰ ਤੱਕ।
ਹਾਂ, ਕਿਉਂਕਿ ਹਰ ਸਾਲ ਦੇਰੀ ਕਰਨ ਨਾਲ ਮਹੀਨੇ ਦੀ ਪੈਨਸ਼ਨ ਕਾਫੀ ਵੱਧ ਜਾਂਦੀ ਹੈ। ਜੇ ਹੋਰ ਸਾਧਨ ਹਨ ਤਾਂ ਇਹ ਦੇਰੀ ਭਵਿੱਖ ਵਿੱਚ ਵੱਧ ਪੈਨਸ਼ਨ ਦੇ ਸਕਦੀ ਹੈ ਤੇ ਸ਼ਾਇਦ ਟੈਕਸ ਵੀ ਘੱਟ ਲੱਗੇ।
ਹਾਲਾਂਕਿ ਇਹ ਫੈਸਲਾ ਹਰ ਕਿਸੇ ਲਈ ਵੱਖਰਾ ਹੋਊਗਾ, ਆਪਣੀ ਸਿਹਤ, ਹੋਰ ਆਮਦਨ, ਸਾਰਾ ਕੁਝ ਦੇਖਣਾ ਪੈਂਦਾ ਹੈ। ਪਰ ਪਰ ਇਸ ਬਾਰੇ ਸੋਚਣਾ ਤੇ ਕਿਸੇ ਸਲਾਹਕਾਰ ਨਾਲ ਗੱਲ ਕਰਨਾ ਬਣਦਾ ਹੈ। ਇਹ ਇੱਕ ਚੰਗੀ ਰਣਨੀਤੀ ਹੋ ਸਕਦੀ ਹੈ ਕਈਆਂ ਲਈ।
ਹਾਂਜੀ।
ਇੱਕ ਹੋਰ ਵਿੱਤੀ ਟੂਲ ਦੀ ਗੱਲ ਕਰੀਏ, T F S A ਯਾਨੀ ਟੈਕਸ ਫ੍ਰੀ ਸੇਵਿੰਗਸ ਅਕਾਊਂਟ। ਇਹਨੂੰ ਸਿਰਫ ਬਚਤ ਖਾਤਾ ਨਾ ਸਮਝੋ, ਇਹ ਇੱਕ ਲਚਕਦਾਰ ਲੀਵਰ ਵਾਂਗ ਕੰਮ ਕਰ ਸਕਦਾ।
ਲੀਵਰ ਕਿਵੇਂ?
ਮਤਲਬ ਲੋੜ ਪੈਣ ਤੇ ਬਿਨਾਂ ਟੈਕਸ ਦਿੱਤੇ ਪੈਸੇ ਕਢਵਾ ਲਓ, ਜਦੋਂ ਵਾਧੂ ਹੋਣ ਜਮ੍ਹਾਂ ਕਰਵਾ ਦਿਓ। ਇਹ ਐਮਰਜੈਂਸੀ ਲਈ ਜਾਂ ਅਚਾਨਕ ਖਰਚਿਆਂ ਲਈ ਬਹੁਤ ਵਧੀਆ ਹੈ।
ਹਾਂ, ਇਹ retirement ਕਾਫੀ ਮਦਦਗਾਰ ਹੋ ਸਕਦਾ, ਖਾਸ ਕਰਕੇ ਜਦੋਂ ਆਮਦਨ ਘੱਟ ਵੱਧ ਹੁੰਦੀ ਹੈ ਤੇ ਟੈਕਸ ਵੀ ਬਚਾਉਂਦਾ। ਬਹੁਤ ਕੰਮ ਦੀ ਚੀਜ਼ ਹੈ ਇਹ, ਜਿਸ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ।
ਅੱਛਾ, ਹੁਣ ਥੋੜਾ ਜੀਵਨ ਸ਼ੈਲੀ ਤੇ ਆਈਏ। ਇੱਕ ਨੁਕਤਾ ਹੈ, ਚੀਜ਼ਾਂ ਇਕੱਠੀਆਂ ਕਰਨ ਨਾਲੋਂ ਤਜਰਬਿਆਂ ਨੂੰ ਤਰਜੀਹ ਦਿਓ। ਬਹੁਤ ਸਾਰੇ ਰਿਟਾਇਰਡ ਲੋਕ ਇਹੀ ਕਹਿੰਦੇ ਨੇ ਕਿ ਘੁੰਮਣਾ ਫਿਰਨਾ, ਪਰਿਵਾਰ ਨਾਲ ਸਮਾਂ ਬਿਤਾਉਣਾ, ਕੁਝ ਨਵਾਂ ਸਿੱਖਣਾ, ਇਹ ਯਾਦਾਂ ਜ਼ਿਆਦਾ ਖੁਸ਼ੀ ਦਿੰਦੀਆਂ ਨੇ।
ਤਾਕਤ ਜ਼ਿਆਦਾ ਹੁੰਦੀ ਹੈ, ਉਹਨਾਂ ਗੋਗੋ ਸਾਲਾਂ 'ਚ ਉਹ ਕੰਮ ਕਰ ਲੈਣੇ ਚਾਹੀਦੇ ਨੇ ਜਿਹੜੇ ਹਮੇਸ਼ਾ ਤੋਂ ਸੋਚੇ ਹੋਣ। ਬਾਅਦ 'ਚ ਪਛਤਾਵਾ ਨਹੀਂ ਰਹਿੰਦਾ।
ਸਹੀ ਗੱਲ ਹੈ। ਹੁਣ ਇੱਕ ਥੋੜੀ ਔਖੀ ਪਰ ਬਹੁਤ ਜ਼ਰੂਰੀ ਗੱਲ, ਉਹ ਹੈ ਔਖੀਆਂ ਗੱਲਾਂ ਕਰਨ ਤੋਂ ਨਾ ਝਿਜਕਣਾ।
ਹੂੰ, ਜਿਵੇਂ ਕਿ?
ਜਿਵੇਂ ਵਸੀਅਤ ਬਣਾਉਣੀ, ਪਾਵਰ ਆਫ ਅਟਾਰਨੀ ਤਿਆਰ ਕਰਨੀ। ਮਤਲਬ ਉਹ ਕਾਗਜ਼ਾਤ ਤਿਆਰ ਰੱਖਣੇ ਜੋ ਕਿਸੇ ਹੋਰ ਨੂੰ ਤੁਹਾਡੇ ਵੱਲੋਂ ਫੈਸਲੇ ਲੈਣ ਦਾ ਹੱਕ ਦੇਣ, ਜੇਕਰ ਤੁਸੀਂ ਖੁਦ ਨਾ ਲੈ ਸਕੋ।
ਹਾਂ, ਇਹ ਸਿਹਤ ਜਾਂ ਪੈਸੇ ਸੰਬੰਧੀ ਫੈਸਲਿਆਂ ਲਈ ਹੁੰਦੀ ਹੈ।
ਬਿਲਕੁਲ। ਮੌਤ ਬਾਰੇ, ਪੈਸੇ ਬਾਰੇ ਗੱਲ ਕਰਨੀ ਕਈ ਵਾਰ ਔਖੀ ਲੱਗਦੀ ਹੈ, ਪਰ ਇਹ ਤਿਆਰੀ ਆਪਣੇ ਲਈ ਤੇ ਪਰਿਵਾਰ ਲਈ ਭਵਿੱਖ ਦੀਆਂ ਬਹੁਤ ਸਾਰੀਆਂ ਉਲਝਣਾਂ ਤੋਂ ਬਚਾਉਂਦੀ ਹੈ।
ਇਹ ਸੱਚਮੁੱਚ ਆਪਣੇ ਪਿਆਰਿਆਂ ਲਈ ਇੱਕ ਤਰ੍ਹਾਂ ਦਾ ਤੋਹਫ਼ਾ ਹੈ। ਸਭ ਕੁਝ ਸਾਫ਼ ਹੋਵੇ ਤਾਂ ਬਾਅਦ ਵਿੱਚ ਕੋਈ ਰੌਲਾ ਰੱਪਾ ਨਹੀਂ ਪੈਂਦਾ, ਪਰਿਵਾਰ 'ਚ ਵੀ ਸ਼ਾਂਤੀ ਰਹਿੰਦੀ ਹੈ।
ਹਾਂਜੀ, ਤੇ ਅਖੀਰ ਵਿੱਚ ਸ਼ਾਇਦ ਸਭ ਤੋਂ ਮਹੱਤਵਪੂਰਨ ਨੁਕਤਾ, ਇੱਕ ਪੂਰੀ ਵਿਸਤ੍ਰਿਤ retirement ਯੋਜਨਾ ਬਣਾਓ। ਇਹ ਸਿਰਫ ਇਹ ਨਹੀਂ ਦੱਸਦੀ ਕਿ ਕਿੰਨੇ ਪੈਸੇ ਚਾਹੀਦੇ ਨੇ, ਸਗੋਂ ਇਹ ਵੀ
ਕਿ ਪੈਸਾ ਆਵੇਗਾ ਕਿੱਥੋਂ, ਖਰਚ ਕਿਵੇਂ ਹੋਵੇਗਾ, ਟੈਕਸ ਕਿਵੇਂ ਬਚਾਉਣਾ, ਜਾਇਦਾਦ ਦਾ ਕੀ ਕਰਨਾ, ਸਭ ਕੁਝ ਸ਼ਾਮਿਲ ਹੋਣਾ ਚਾਹੀਦਾ ਹੈ।
ਬਿਲਕੁਲ, ਇਹ ਸਭ ਕੁਝ।
ਤੇ ਇੱਕ ਚੰਗੀ ਯੋਜਨਾ ਨਾ ਸਿਰਫ ਪੈਸੇ ਦੀ ਸੁਰੱਖਿਆ ਨਹੀਂ ਦਿੰਦੀ, ਸਗੋਂ ਮਨ ਨੂੰ ਸ਼ਾਂਤੀ ਵੀ ਦਿੰਦੀ ਆ। ਤੇ retirement ਵਿੱਚ ਮਨ ਦੀ ਸ਼ਾਂਤੀ ਤੋਂ ਵੱਡੀ ਚੀਜ਼ ਹੋਰ ਕੀ ਹੋ ਸਕਦੀ ਹੈ ਭਲਾ?
ਸਹੀ ਕਿਹਾ। ਤਾਂ ਕੁੱਲ ਮਿਲਾ ਕੇ ਇਹਨਾਂ ਸਾਰੇ ਤਜਰਬਿਆਂ ਦਾ ਨਿਚੋੜ ਇਹੀ ਹੈ ਕਿ ਸਫਲ retirement ਲਈ ਨਾ ਇੱਕ ਪੂਰੀ ਹੋਲਿਸਟਿਕ ਅਪਰੋਚ ਚਾਹੀਦੀ ਹੈ। ਮਤਲਬ ਪੈਸੇ ਦੇ ਨਾਲ-ਨਾਲ ਸਿਹਤ, ਮਾਨਸਿਕ ਤਿਆਰੀ ਤੇ ਜ਼ਿੰਦਗੀ 'ਚ ਕੋਈ ਮਕਸਦ ਹੋਣਾ, ਇਹ ਸਭ ਬਰਾਬਰ ਜ਼ਰੂਰੀ ਨੇ।
ਹਾਂਜੀ, ਬਿਲਕੁਲ। ਸਹੀ ਪਲੈਨਿੰਗ, ਥੋੜੀ ਲਚਕਤਾ ਤੇ ਚੰਗੀ ਸੋਚ ਨਾਲ retirement ਸੱਚੀ ਜ਼ਿੰਦਗੀ ਦਾ ਇੱਕ ਬਹੁਤ ਵਧੀਆ ਪੜਾਅ ਬਣ ਸਕਦਾ ਹੈ।
ਤੇ ਜਾਂਦੇ ਜਾਂਦੇ ਸਾਰਿਆਂ ਲਈ ਸੋਚਣ ਵਾਲੀ ਗੱਲ, ਅੱਜ ਜਿਹੜੀਆਂ ਗੱਲਾਂ ਆਪਾਂ ਕੀਤੀਆਂ, ਇਹਨਾਂ 'ਚੋਂ ਕਿਹੜੀ ਗੱਲ ਦਿਲ ਨੂੰ ਸਭ ਤੋਂ ਵੱਧ ਲੱਗੀ ਤੇ ਉਸ ਤੇ ਅਮਲ ਕਰਨ ਲਈ ਪਹਿਲਾ ਕਦਮ, ਭਾਵੇਂ ਛੋਟਾ ਜਿਹਾ ਹੀ ਹੋਵੇ, ਉਹ ਕੀ ਚੁੱਕਿਆ ਜਾ ਸਕਦਾ ਹੈ?